ਤੁਸੀਂ ਗੱਲ ਬਹੁਤ ਸੋਹਣੀ ਕੀਤੀ ਕਿ ਰਿਸ਼ਤੇ ਪੰਜਾਬੀ ਮੂਹਰੇ ਹੁੰਦੇ ਸੀ ਰਿਸ਼ਤੇ। ਵਾਕਈ ਜੇ ਦੇਖਿਆ ਜਾਏ ਰਿਸ਼ਤੇ ਤਾਂ ਹੁਣ ਵੀ ਨਿਭਾਏ ਜਾ ਰਹੇ ਹਨ, ਸਮਝ ਨਾਲ ਨਿਭਾਉਣੇ ਪੈਂਦੇ ਹਨ। ਕਈ ਵਾਰ ਕੀ ਹੁੰਦਾ, ਸਾਨੂੰ ਰਿਸ਼ਤਿਆਂ 'ਚ ਨਾ ਸਰ ਕੁਝ ਚੀਜ਼ਾਂ ਨੂੰ ਦਰਕਿਨਾਰਾ ਕਰਨਾ ਪੈਂਦਾ ਜੇ ਅਸੀਂ ਲੌਂਗ ਟਰਮ ਰਿਸ਼ਤੇ ਨੂੰ ਅੱਗੇ ਕੰਟੀਨਿਊ ਰੱਖਣਾ ਹੈ। ਪਰ ਜੋ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਅੱਜ ਕੱਲ੍ਹ ਦੀ ਪੀੜ੍ਹੀ ਚੱਲ ਰਹੀ ਹੈ, ਉਹ ਰਿਸ਼ਤਿਆਂ ਨਿਭਾਉਣਾ ਹੀ ਭੁੱਲ ਚੁੱਕੀ ਹੈ। ਹਾਲ ਹੀ ਵਿੱਚ ਇੱਕ ਕੇਸ ਚੱਲ ਰਿਹਾ ਹੈ ਫਰੀਦਕੋਟ 'ਚ ਕਿ ਇੱਕ ਕੁੜੀ ਨੇ, ਜਿਹੜੀ ਕੁੜੀ ਨੂੰ ਡਿਪੋਰਟ ਕੀਤਾ ਕੈਨੇਡਾ ਨੇ, ਉਹ ਆਪਣੇ ਫਰੈਂਡ ਨਾਲ, ਉਹਦੇ ਫਰੈਂਡ ਨੂੰ ਵੀ ਡਿਪੋਰਟ ਕੀਤਾ, ਉਹ ਇੱਥੇ ਵਾਪਸ ਆਈ, ਉਹਨੇ ਆਪਣਾ ਘਰ ਵਾਲਾ ਉਸੀ ਨੂੰ ਹੀ ਮਾਰ, ਦੇਖੋ ਆਪਣੇ ਆਸ਼ਿਕ ਨਾਲ ਮਿਲਕੇ ਉਸਨੂੰ ਕਿੰਨੇ ਤਸੀਹੇ ਦੇ ਕੇ ਉਹਨੂੰ ਮਾਰ।
ਹਾਂਜੀ।
ਇਨਸਾਨੀਅਤ ਸ਼ਰਮਸ਼ਾਰ ਹੋਈ ਹੈ, ਖੂਨ ਦੇ ਰਿਸ਼ਤੇ ਖਤਮ ਹੋਏ ਹਨ, ਲੋਕਾਂ ਦਾ ਵਿਸ਼ਵਾਸ ਖਤਮ ਹੋ ਚੁੱਕਿਆ।
ਹਾਂਜੀ।
ਹੁਣ ਹੁਣ ਵਿਸ਼ਵਾਸ ਕਰੇ ਤਾਂ ਕਿਸ ਉੱਤੇ ਕਰੇ? ਦੇਖੋ ਕਿੰਨੇ ਲਾਡਾਂ ਚਾਵਾਂ ਨਾਲ ਉਹ ਕੁੜੀ ਨੂੰ ਪਹਿਲਾਂ ਬਾਹਰ ਭੇਜਿਆ, ਉੱਥੇ ਜਾ ਕੇ ਮਤਲਬ ਕਿ ਉਹਨੇ ਉਹਦੀ ਸੈਟਿੰਗ ਸੀਗੀ ਉੱਥੇ, ਫਿਰ ਉੱਥੇ ਉਹਨੇ ਕੁਝ ਇਹੋ ਜਿਹਾ ਕੀਤਾ, ਉਹਨੂੰ ਡਿਪੋਰਟ ਕਰਤਾ।
ਹਾਂਜੀ।
ਉਰੇ ਡਿਪੋਰਟ ਕੀਤਾ ਸਰ ਉਹਨੂੰ, ਆ ਕੇ ਉਹ ਆ ਗਈ। ਮੁੰਡਾ ਮਤਲਬ ਕਿ ਉਹ ਸਰਕਾਰੀ ਟੀਚਰ ਸੀਗਾ, ਉਹ ਪਤੀ ਮਾਰਿਆ।
ਅ, ਪਤੀ ਮਾਰਿਆ।